Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਚਰਨ ਕਮਲਾਂ ਪਾਸ ਸਦਾ ਸਦਾ ਨਮਸਕਾਰ ਹੈ। waheguru ਜੀ, ਜਦੋਂ ਆਪਾਂ ਕੋਈ ਵੀ ਗੱਲ ਕਰਨੇ ਆ, ਉਹਦੇ ਵਿੱਚੋਂ ਸਾਡੇ ਜਿਹੜੀ ਮਨ ਦੀ ਸਥਿਤੀ ਹੈ ਉਹ ਝਲਕਦੀ ਹੈ। ਸੰਗਤ ਜੀ, ਅੱਜ ਆਪਾਂ ਦੇਗ ਕੜਾਹ ਪ੍ਰਸ਼ਾਦ ਬਣਾਉਣ ਦੀ ਮਹਾਨਤਾ ਬਾਰੇ ਗੱਲ ਕਰਾਂਗੇ, ਆਪ ਜੀ ਪ੍ਰਵਾਨ ਕਰਿਓ। ਸੰਗਤ ਜੀ, ਅਸੀਂ ਆਮ ਤੌਰ 'ਤੇ ਇੱਕ ਰੂਟੀਨ ਦੇ ਤੌਰ 'ਤੇ ਗੁਰੂ ਘਰ ਜਾ ਕੇ ਪ੍ਰਸ਼ਾਦ ਦਾ ਛੰਦਾ ਖਾ ਕੇ ਤੇ ਆਪਣੇ ਘਰਾਂ ਨੂੰ ਮੁੜ ਆਉਂਦੇ ਹਾਂ। ਅਸੀਂ ਕਦੀ ਇਸ ਗੱਲ ਦਾ ਯਤਨ ਨਹੀਂ ਕੀਤਾ ਕਿ ਆਪਾਂ ਇਹ ਗੱਲ ਜਾਣੀਏ ਕਿ ਗੁਰੂ ਮਹਾਰਾਜ ਨੇ ਕੜਾਹ ਪ੍ਰਸ਼ਾਦ ਦੀ ਮਰਿਆਦਾ ਚਲਾਈ ਹੈ, ਉਹ ਕਿਸ ਕਰਕੇ ਚਲਾਈ ਹੈ, ਇਹਦੀ ਮਹਾਨਤਾ ਕੀ ਹੈ। ਸੰਗਤ ਜੀ, ਗੁਰੂ ਮਹਾਰਾਜ ਨੂੰ ਕੜਾਹ ਪ੍ਰਸ਼ਾਦ ਜਿਹੜਾ ਹੈ ਉਹ ਅੱਤ ਪਿਆਰਾ ਹੈ। ਉਹ ਬਹੁਤ ਖੁਸ਼ ਹੁੰਦੇ ਨੇ ਇਸ ਕੜਾਹ ਪ੍ਰਸ਼ਾਦ ਦੀ ਭੇਟਾ 'ਤੇ। ਕਈ ਵਾਰੀ ਸੰਗਤ ਜੀ ਅਸੀਂ ਬਹੁਤ ਬੰਦਗੀ ਕਰਨੇ ਆ, ਸੇਵਾ ਸਿਮਰਨ ਕਰਨੇ ਆ, ਪਰ ਕਿਸੇ ਟਾਈਮ ਉਹ ਸਾਨੂੰ ਚੀਜ਼ ਨਹੀਂ ਮਿਲਦੀ। ਪਰ ਕਈ ਵਾਰੀ ਐਸਾ ਹੋਇਆ ਏ, ਐਸਾ ਵੇਖਿਆ ਵੀ ਗਿਆ ਹੈ ਕਿ ਅਚਨਚੇਤ ਹੀ ਗੁਰੂ ਮਹਾਰਾਜ ਕੇਵਲ ਦੇਗ ਅਰਦਾਸ ਕਰਾ ਕੇ ਹੀ ਉਸ ਬੇਨਤੀ ਨੂੰ ਪ੍ਰਵਾਨ ਕਰਦੇ ਨੇ। ਸੰਗਤ ਜੀ, ਗੁਰੂ ਮਹਾਰਾਜ ਜਦੋਂ ਬਹੁਤ ਜ਼ਿਆਦਾ ਖੁਸ਼ ਹੁੰਦੇ ਸਨ ਦਸ਼ਮੇਸ਼ ਪਿਤਾ, ਤੇ ਉਹ ਆਪਣੀਆਂ ਫੌਜਾਂ ਦੇ ਵਿੱਚ ਬਹੁਤ ਵੱਡੀ ਦੇਗ ਬਣਾ ਕੇ ਤੇ ਉਹ ਦੇਗ ਨੂੰ ਲੁੱਟਣ ਵਾਸਤੇ ਕਹਿੰਦੇ ਸਨ, ਭਾਵ ਜਿੰਨੀ ਕਿਸੇ ਦੀ ਭਾਵਨਾ ਹੈ ਦੇਗ ਛਕ ਲਓ, ਜਦੋਂ ਉਹ ਅੱਤ ਦੇ ਪ੍ਰਸੰਨ ਹੁੰਦੇ ਸਨ। ਸੰਗਤ ਜੀ, ਅੱਜ ਵੀ ਜਦੋਂ ਵੀ ਆਪਾਂ ਕਿਤੇ ਗੁਰੂ ਘਰਾਂ ਦੇ ਵਿੱਚ ਜਾਂ ਆਪਣੇ ਘਰ ਵਿੱਚ ਜਾਂ ਭਾਵਨਾ ਦੇ ਨਾਲ ਗੁਰੂ ਜੀ ਅੱਗੇ ਦੇਗ ਭੇਟਾ ਕਰਨੇ ਆ, ਉਹ ਉਹਨੂੰ ਜ਼ਰੂਰ ਪ੍ਰਵਾਨ ਕਰਦੇ ਨੇ, ਕਿਉਂਕਿ ਜਿਹੜਾ ਭੋਗ ਲੱਗਣ ਤੋਂ ਬਾਅਦ ਜਿਹੜਾ ਪ੍ਰਸ਼ਾਦ ਹੁੰਦਾ ਹੈ ਉਹ ਗੁਰੂ ਜੀ ਦਾ ਸ਼ੀਤ ਪ੍ਰਸ਼ਾਦ ਹੁੰਦਾ ਹੈ। ਇਹਨੂੰ ਬਣਾਉਣ ਦੀ ਜਿਹੜੀ ਮਰਿਆਦਾ ਹੈ ਉਹ ਆਪ ਜੀ ਸਰਵਣ ਕਰੋ। ਆਪ ਜੀ ਪਹਿਲਾਂ ਸਾਰੀ ਰਸੋਈ ਨੂੰ ਇੱਕ ਸਾਫ਼ ਕੱਪੜੇ ਦੇ ਨਾਲ, ਜਿਹੜਾ ਰਸੋਈ ਦਾ ਜਿਹੜਾ ਕਿਚਨ ਕਾਊਂਟਰ ਹੁੰਦਾ ਹੈ ਉਹਨੂੰ ਬਿਲਕੁਲ ਸਾਫ਼ ਕੱਪੜੇ ਦੇ ਨਾਲ ਸਾਫ਼ ਕਰ ਲਓ।
ਜੇ ਸੰਭਵ ਹੋ ਸਕੇ ਤੇ ਕੱਚੀ ਲੱਸੀ ਕਿਸੇ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਕੇ ਤੇ ਸੁੱਚੇ ਕੱਪੜੇ ਦੇ ਨਾਲ ਆਪ ਜੀ ਜਿਹੜਾ ਗੈਸ ਹੈ ਉਹਨੂੰ ਸਾਫ਼ ਕਰ ਲਓ, ਕਾਊਂਟਰ ਨੂੰ ਸਾਫ਼ ਕਰ ਲਓ ਤੇ ਪੋਚਾ ਲਾ ਲਓ ਰਸੋਈ ਦੇ ਵਿੱਚ। ਉਸ ਤੋਂ ਬਾਅਦ ਆਪ ਜੀ ਕੇਸ਼ੀ ਇਸ਼ਨਾਨ ਕਰਕੇ ਆਪਣੇ ਸਾਰੇ ਸਰੀਰ ਦੀ ਸਵੱਛਤਾ, ਭਾਵ ਸਾਫ਼ ਕੱਪੜੇ ਪਾ ਕੇ ਕੇਸ਼ੀ ਇਸ਼ਨਾਨ ਕਰਕੇ ਆਪ ਰਸੋਈ ਵਿੱਚ ਜਾ ਕੇ ਸਾਫ਼ ਆਟਾ ਛਾਣ ਕੇ ਇੱਕ ਸਾਫ਼ ਬਰਤਨ ਦੇ ਵਿੱਚ ਕੋਲ ਰੱਖ ਲਓ। ਸਾਰੀ ਸਮੱਗਰੀ ਇਕੱਠੀ ਹੀ ਰੱਖ ਲੈਣੀ ਹੈ ਤੇ ਜਿਹੜਾ ਘਿਓ ਹੈ ਉਹ ਵੀ ਇੱਕ ਕੌਲੀ ਵਿੱਚ, ਜਿੰਨੀ ਆਪ ਜੀ ਨੇ ਬਣਾਉਣੀ ਹੈ ਦੇਗ, ਉਹਦੇ ਅਨੁਸਾਰ ਆਪ ਜੀ ਸਾਰੀਆਂ ਵਸਤੂਆਂ ਕੋਲ ਰੱਖ ਲੈਣੀਆਂ ਨੇ ਤੇ ਉਹਨੂੰ ਢੱਕ ਲੈਣਾ ਹੈ। ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਜੀ ਕਦੀ ਵੀ ਦੇਗ ਬਣਾਉਣ ਵਾਸਤੇ ਉਹ ਭਾਂਡੇ ਨਾ ਵਰਤਿਆ ਕਰੋ ਜਿਹੜਾ ਆਪਾਂ ਘਰ ਆਪਣੇ ਖਾਣ ਪੀਣ ਵਾਸਤੇ ਵਰਤਨੇ ਆ। ਅਸੀਂ ਕੋਈ ਇੰਨੀ ਵੱਡੀ ਦੇਗ ਘਰਾਂ ਵਿੱਚ ਨਹੀਂ ਬਣਾਉਂਦੇ ਕਿ ਅਸੀਂ 50-60 ਸੰਗਤਾਂ ਨੂੰ ਵੰਡਣੀ ਹੋਵੇ। ਭਾਵ ਜੇ ਅਸੀਂ ਆਪਣੇ ਘਰ ਵਿੱਚ ਬੰਦਗੀ ਕਰਨੇ ਹਾਂ ਜਾਂ ਸਾਡਾ ਇਹ ਨਿਯਮ ਹੈ ਕਿ ਆਪਾਂ ਮਹੀਨੇ 'ਚ ਇੱਕ ਵਾਰ ਦੇਗ ਬਣਾਉਣੀ ਹੈ ਜਾਂ ਹਫ਼ਤੇ ਵਿੱਚ ਜਾਂ ਹਰ ਐਤਵਾਰ, ਆਪ ਜੀ ਇੱਕ ਛੋਟਾ ਜਿਹਾ ਭਾਂਡਾ ਲੈ ਲਓ, ਛੋਟੀ ਕੜਾਹੀ ਲੈ ਲਓ। ਇੰਨੀ ਸਮਰੱਥਾ ਹਰ ਕਿਸੇ ਦੇ ਕੋਲ ਹੁੰਦੀ ਹੈ ਕਿ ਗੁਰੂ ਮਹਾਰਾਜ ਵਾਸਤੇ ਇੱਕ ਕੜਾਹੀ ਵਿੱਚ ਜਿਹੜਾ ਖੌਂਚਾ ਹੁੰਦਾ ਹੈ ਛੋਟਾ ਉਹ, ਤੇ ਜਿਸ ਭਾਂਡੇ ਵਿੱਚ ਆਪ ਜੀ ਨੇ ਗੁਰੂ ਜੀ ਦੇ ਅੱਗੇ ਦੇਗ ਰੱਖਣੀ ਹੈ ਉਹ ਕੋਈ ਡੋਂਗਾ ਸਟੀਲ ਦਾ ਲੈ ਲਓ। ਇਹ ਤਿੰਨ ਚਾਰ ਭਾਂਡੇ ਜਿਹੜੇ ਹੈ ਨੇ ਜਿਹਦੇ ਵਿੱਚ ਆਪ ਜੀ ਦੇਗ ਦਾ ਪਾਣੀ ਗਰਮ ਕਰੋਗੇ, ਉਹ ਇਹ ਚਾਰ ਭਾਂਡੇ ਜਿਹੜੇ ਨੇ ਸੰਗਤ ਜੀ, ਉਹ ਆਪ ਜੀ ਇੱਕ ਪਾਸੇ ਉੱਥੇ ਰੱਖ ਲਓ ਜਿੱਥੇ ਆਪ ਜੀ ਜੋਤ ਬੱਤੀ ਕਰਦੇ ਹੋ ਜਾਂ ਕੋਈ ਤੁਹਾਡੀ ਅਲਮਾਰੀ ਹੈ ਜਾਂ ਸੁੱਚੀ ਜਗ੍ਹਾ ਵਿੱਚ, ਜੋ ਕੇਵਲ ਤੇ ਕੇਵਲ ਦੇਗ ਵਾਸਤੇ ਹੀ ਵਰਤੇ ਜਾਣ। ਸੰਗਤ ਜੀ, ਆਪ ਜੀ ਇਹ ਕੰਮ ਕਰਕੇ ਤੇ ਦੇਗ ਬਣਾਉਣੀ ਸ਼ੁਰੂ ਕਰੋ। ਉਹਦੇ ਵਾਸਤੇ ਆਪ ਆਪਣੇ ਸਿਰ ਨੂੰ ਪੂਰੀ ਤਰ੍ਹਾਂ ਢੱਕਣਾ ਹੈ ਤੇ ਚਾਹੇ ਬੀਬੀ ਦੇਗ ਬਣਾਉਂਦੀ ਹੈ, ਚਾਹੇ ਭਾਈ ਸਾਹਿਬ ਬਣਾਉਂਦੇ ਨੇ, ਆਪਣੇ ਮੂੰਹ ਨੂੰ ਨੱਕ ਤੱਕਰ ਢੱਕ ਕੇ ਤੇ ਜਪਜੀ ਸਾਹਿਬ ਦਾ ਪਾਠ ਆਰੰਭ ਕਰਕੇ ਤੇ ਆਪ ਜੀ ਦੇਗ ਬਣਾਉਣੀ ਹੈ। ਤੇ ਜਦੋਂ ਆਪ ਜੀ ਨੇ ਦੇਗ ਬਣਾ ਕੇ ਤੇ ਗੁਰੂ ਜੀ ਦੇ ਅੱਗੇ ਰੱਖਣੀ ਹੈ, ਜੇ ਤੇ ਕੋਈ ਪਰਛੱਤੀ ਵਾਲਾ ਹਿਸਾਬ ਹੈ ਤਾਂ ਉਹ ਆਪ ਇੱਕ ਸਾਈਡ ਵਿੱਚ ਰੱਖ ਸਕਦੇ ਹੋ, ਤੇ ਜੇ ਨਹੀਂ ਹੈ ਤੇ ਅਲਮਾਰੀ ਹੈ ਜਾਂ ਦੇਗ ਰੱਖਣ ਦੀ ਜਗ੍ਹਾ ਨਹੀਂ ਹੈ ਤੇ ਆਪ ਜੀ ਕੋਈ ਛੋਟਾ ਜਿਹਾ ਟੇਬਲ ਤੇ ਉਹਨੂੰ ਬਿਲਕੁਲ ਸਾਫ਼ ਕਰਕੇ ਉਹਦੇ ਉੱਤੇ ਬਿਲਕੁਲ ਸਾਫ਼ ਸੁੱਚਾ ਕੱਪੜਾ ਵਿਛਾ ਕੇ ਤੇ ਦੇਗ ਰੱਖਣੀ ਹੈ।
ਪਰ ਇਸ ਗੱਲ ਦਾ ਅਤਿ ਜ਼ਰੂਰੀ ਧਿਆਨ ਰੱਖਣਾ ਹੈ ਕਿ ਜਦੋਂ ਆਪ ਜੀ ਨੇ ਭੋਗ ਲਵਾਉਣਾ ਹੈ ਤੇ ਉਹ ਦੇਗ ਇੰਨੀ ਜ਼ਿਆਦਾ ਗਰਮ ਨਹੀਂ ਹੋਣੀ ਚਾਹੀਦੀ ਕਿ ਆਪਾਂ ਤੋਂ ਹੱਥ ਵੀ ਨਹੀਂ ਲਾਇਆ ਜਾਏ। ਸੰਗਤ ਜੀ, ਨੋਰਮਲ ਜਿਹੀ ਹੋਵੇ, ਜਿਹਨੂੰ ਅਸੀਂ ਆਨੇ ਹਾਂ ਕਿ ਨਿੱਘੇ ਤੋਂ ਥੋੜ੍ਹੀ ਉੱਤੇ, ਤਾਂ ਜੋ ਆਰਾਮਦਾਰੀ ਨਾਲ ਖਾਈ ਜਾ ਸਕੇ। ਸੰਗਤ ਜੀ, ਇਹ ਭਾਵ ਰੱਖ ਕੇ ਤੇ ਆਪ ਜੀ ਨੇ ਦੇਗ ਨੂੰ ਭੋਗ ਲਵਾਉਣਾ ਹੈ। ਸੰਗਤ ਜੀ, ਇਹ ਦੇਗ ਜਿਹੜੀ ਹੈ, ਇਹ ਇੰਨੇ ਵੱਡੇ ਵੱਡੇ ਕੰਮ ਵੀ ਇੰਨੀ ਆਸਾਨੀ ਨਾਲ ਕਰਨ 'ਚ ਸਮਰੱਥ ਹੈ ਜੋ ਆਪਾਂ ਸੋਚ ਵੀ ਨਹੀਂ ਸਕਦੇ। ਜਿਵੇਂ ਕੋਈ ਬੱਚਾ ਹੋਵੇ ਤੇ ਉਹਨੂੰ ਟੀਚਰ ਇਹ ਗੱਲ ਕਹਿ ਦੇਵੇ ਬਹੁਤ ਸਾਰਾ ਹੋਮਵਰਕ ਦੇ ਕੇ ਕਿ ਕੱਲ੍ਹ ਇਹ ਸਾਰਾ ਕੰਮ ਕਰਕੇ ਲਿਆਉਣਾ ਹੈ, ਨਹੀਂ ਤੇ ਸਜ਼ਾ ਦਿੱਤੀ ਜਾਵੇਗੀ। ਸੰਗਤ ਜੀ, ਉਸ ਬੱਚੇ ਦੇ ਦਿਮਾਗ ਦੇ ਵਿੱਚ ਇੰਨਾ ਬੋਝ ਪੈ ਜਾਏਗਾ, ਉਹ ਡਰੇਗਾ ਕਿ ਇੰਨੀ ਵੱਡੀ ਸਮੱਸਿਆ, ਇੰਨੀ ਵੱਡੀ ਮੁਸੀਬਤ ਮੇਰੇ ਸਿਰ 'ਤੇ ਆਣ ਪਈ ਹੈ। ਪਰ ਜੇ ਇਹ ਗੱਲ ਕਿਸੇ ਸਿਆਣੇ ਬੰਦੇ ਕੋਲ ਕੀਤੀ ਜਾਵੇ ਜਿਹੜਾ ਉਸ ਤੋਂ ਵੱਡੀਆਂ ਕਲਾਸਾਂ ਵਿੱਚ ਵਿਦਿਆਰਥੀ ਹੈ, ਉਹ ਇਹ ਸੋਚੇਗਾ ਛੋਟੀ ਜਿਹੀ ਗੱਲ ਕਰਕੇ ਕਿੰਨਾ ਪਰੇਸ਼ਾਨ ਹੋਣ ਦਿਆ ਹੈ। ਇਸ ਗੱਲ ਪਿੱਛੇ ਇਹ ਕਾਰਨ ਹੈ ਕਿ ਜਿਹੜੀ ਮੁਸੀਬਤ ਜਿਹਦੇ 'ਤੇ ਪੈਂਦੀ ਹੈ, ਉਹ ਉਹਦੇ ਵਾਸਤੇ ਅੱਤ ਵੱਡੀ ਹੁੰਦੀ ਹੈ। ਤੇ ਕਈ ਬੰਦਗੀ ਵਾਲੇ ਪੁਰਸ਼ ਐਸੇ ਵੀ ਨੇ, ਇਨਸਾਨ ਐਸੇ ਵੀ ਨੇ, ਸੰਗਤ ਐਸੀ ਵੀ ਹੈ ਜਿਹੜੀਆਂ ਵੱਡੀਆਂ ਵੱਡੀਆਂ ਮੁਸੀਬਤਾਂ ਨੂੰ ਤੁੱਛ ਜਾਣ ਕੇ ਗੁਰੂ ਜੀ ਦੇ ਲੜ ਲੱਗੇ ਨੇ, ਜਿਨ੍ਹਾਂ 'ਤੇ ਕਿਰਪਾ ਹੈ ਗੁਰੂ ਜੀ ਦੀ। ਪਰ ਸੰਗਤ ਜੀ, ਅਚਨਚੇਤ ਜੇ ਉਸ ਜਦੋਂ ਗੁਰੂ ਕੱਟਣ 'ਤੇ ਆਉਂਦਾ ਹੈ ਕੋਈ ਵੀ ਮੁਸੀਬਤ, ਤੇ ਉਹਦਾ ਹੱਲ ਇੰਨਾ ਆਸਾਨੀ ਨਾਲ ਕੱਢ ਦਿੰਦੇ ਨੇ ਕਿ ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਇਸ ਚੀਜ਼ ਦਾ ਹੱਲ ਆਹ ਹੋ ਸਕਦਾ ਸੀ। ਉਹ ਬੱਚਾ ਡਰੇਗਾ ਕਿ ਮੇਰੇ ਕੋਲ ਇੰਨਾ ਜ਼ਿਆਦਾ ਹੋਮਵਰਕ ਏ, ਮੈਂ ਤੇ ਗਿਆ। ਪਰ ਸੰਗਤ ਜੀ, ਜੇ 2-4 ਘੰਟਿਆਂ ਤੋਂ ਬਾਅਦ ਕਿਸੇ ਵੀ ਕਾਰਨ ਕਰਕੇ ਸਕੂਲ ਦੇ ਵਿੱਚ ਛੁੱਟੀ ਦੱਸ ਦਿੱਤੀ ਜਾਏ ਕਿ 2 ਦਿਨਾਂ ਵਾਸਤੇ ਸਕੂਲ ਬੰਦ ਰਹੇਗਾ, ਤੇ ਉਸ ਬੱਚੇ ਦੀ ਮੁਸੀਬਤ ਦਾ ਜਿਹੜਾ ਹੱਲ ਹੈ ਉਹ ਕਿੰਨੀ ਆਸਾਨੀ ਨਾਲ ਹੋ ਗਿਆ ਕਿ ਉਹ 2 ਦਿਨਾਂ ਦੇ ਵਿੱਚ ਆਪਣਾ ਕੰਮ ਵੀ ਸਾਰਾ ਕਰ ਲਵੇਗਾ। ਗੁਰੂ ਜੀ ਨੇ ਉਸ ਮੁਸੀਬਤ 'ਚੋਂ ਉਹਨੂੰ ਕੱਢ ਦਿੱਤਾ ਬੜੀ ਆਸਾਨੀ ਨਾਲ। ਸੰਗਤ ਜੀ, ਇਸੇ ਤਰ੍ਹਾਂ ਹੀ ਜਦੋਂ ਆਪਾਂ ਗੁਰੂ ਮਹਾਰਾਜ ਜੀਆਂ ਦੇ ਅੱਗੇ ਕਿਸੇ ਵੀ ਗੱਲ ਦੀ ਬੇਨਤੀ ਜੋਦੜੀ ਕਰਦੇ ਹਾਂ, ਸਾਨੂੰ ਕੋਈ ਰਾਹ ਨਜ਼ਰ ਨਹੀਂ ਆਉਂਦਾ। ਪਰ ਕਿਸੇ ਸਮੇਂ ਆਪਾਂ ਭਾਵਨਾ ਕਰਕੇ ਗੁਰੂ ਜੀ ਦੇ ਅੱਗੇ ਇਸ ਦੇਗ ਨੂੰ ਮਰਿਆਦਾ ਅਨੁਸਾਰ ਬਣਾ ਕੇ ਭੇਟਾ ਕਰਨੇ ਆ, ਗੁਰੂ ਮਹਾਰਾਜ ਬਹੁਤ ਕੁਛ ਦੇਣ 'ਚ ਸਮਰੱਥ ਹੋ ਜਾਂਦੇ ਨੇ, ਜੋ ਕਿ ਹੈ ਨੇ। ਸਾਨੂੰ ਪਤਾ ਵੀ ਨਹੀਂ ਲੱਗਦਾ ਤੇ ਸਾਡੀਆਂ ਕਈ ਆਉਣ ਵਾਲੀਆਂ ਮੁਸੀਬਤਾਂ ਵੀ ਗੁਰੂ ਜੀ ਖੁਸ਼ ਹੋਇਆਂ ਪਿੱਛੋਂ ਪਹਿਲਾਂ ਹੀ ਕੱਟ ਦਿੰਦੇ ਨੇ।
ਸੰਗਤ ਜੀ, ਆਪ ਜੀ ਜਦੋਂ ਵੀ ਦੇਗ ਬਣਾਓ, ਭਾਵਨਾ ਕਰਕੇ ਬਣਾਉਣਾ ਤੇ ਭਾਵਨਾ ਕਰਕੇ ਹੀ ਭੋਗ ਲਵਾਉਣਾ ਕਿ ਗੁਰੂ ਜੀ ਦੇਗ ਪ੍ਰਵਾਨ ਕਰ ਲਈ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।